ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ, ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ ਪੰਤਾਲੀ ਤੋਂ ਪੰਜਾਹ ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ, ਸਾਨੂੰ ਨਹੀਂ ਗਰਮੀ, ਸਾਨੂੰ ਨਹੀਂ ਸਰਦੀ ਡਰਾ ਸਕਦੀ।
ਮੁੱਖ ਮੰਤਰੀ ਭਗਵੰਤ ਮਾਨ ਅਸਾਮ ਤੇ ਗੁਜਰਾਤ ਵਿੱਚ ਪ੍ਰਚਾਰ ਕਰਕੇ ਆਏ ਨੇ ਤੇ ਹੁਣ Punjab ਵਿੱਚ ਡਟਣਗੇ, ਇਹ ਦਾਅਵਾ ਕੀਤਾ ਹੈ। ਕਿਹਾ ਹੈ ਕਿ Punjab 'ਚ ਹੀ ਰਹਿਣਗੇ ਤੇ ਹਲਕਿਆਂ ਦੇ ਗੇੜੇ ਲਾਉਣਗੇ। ਮੁੱਖ ਮੰਤਰੀ ਨੇ ਆਪਣੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੀਆਂ ਖੂਬ ਤਾਰੀਫਾਂ ਕੀਤੀਆਂ ਤੇ ਵਿਰੋਧੀਆਂ ਦੀ ਖੂਬ ਆਲੋਚਨਾ। ਸਵਾਲ ਖੜੇ ਕੀਤੇ ਕਿ ਇਹਨਾਂ ਕੋਲ ਤਾਂ ਬੰਦੇ ਹੀ ਨਹੀਂ ਨੇ, ਇਸੇ ਲਈ ਤਾਂ ਲਿਸਟ ਛੇ ਛੇ ਤੇ ਅੜੀ ਪਈ ਹੈ। ਨਾਲ ਹੀ ਵਿਰੋਧ ਦਾ ਸਾਹਮਣਾ ਕਰ ਰਹੀਆਂ ਪਾਰਟੀਆਂ ਤੇ ਵੀ ਮਾਨ ਨੇ ਖੂਬ ਤੰਜ ਕਸੇ ਨੇ।
ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ, Punjab 'ਚ ਰਹੂੰਗਾ, ਜਿੱਥੇ ਕਹੋਗੇ ਮੈਂ ਆਊਂਗਾ। ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ, ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਕਿੱਥੋਂ ਦੀ ਰੈਲੀ ਕਰਾਉਣੀ ਹੈ। ਥੱਲੇ ਵਾਲੇ ਕੰਮ ਤੁਸੀਂ ਸਾਂਭ ਲਿਓ, ਉੱਪਰ ਵਾਲੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ। ਇਹਨਾਂ ਨੂੰ ਇਕੱਲੇ ਇਕੱਲੇ ਹਲਕੇ 'ਚ ਜਾਊਂਗਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ ਜਾਊਂਗਾ। ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ। ਸਾਡੇ ਕੋਲ ਪੈਸੇ ਹੈ ਨਹੀਂ, ਠੀਕ ਹੈ, ਸਾਡੇ ਕੋਲੇ ਮਸਲ ਪਾਵਰ ਹੈ ਨਹੀਂ, ਗੁੰਡਾਗਰਦੀ ਅਸੀਂ ਕਰਦੇ ਨਹੀਂ, ਨਫ਼ਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ। ਮੈਂ ਰਾਤ ਦੇ ਨੌ ਵੱਜ ਕੇ ਸਤਵੰਜਾ ਮਿੰਟ ਤੇ ਸਪੀਕਰ ਬੰਦ ਕਰਦਾ। ਉਹ ਤਾਂ ਗੱਲ ਕਰ, ਇਲੈਕਸ਼ਨ ਕਮਿਸ਼ਨ ਨੇ ਦਸ ਵਜੇ ਤੱਕ ਕਿਹਾ ਹੋਇਆ, ਜੇ ਇੱਕ ਵਜੇ ਕਰਦੇ ਮੈਂ ਬਾਰਾਂ ਪਚਵੰਜਾ ਤੇ ਕਰਿਆ ਕਰੂੰਗਾ ਬੰਦ। ਸੋ ਅਸੀਂ ਉਹ ਲੋਕ ਹਾਂ, ਅਸੀਂ ਪੋਹ ਮਾਘ ਦੀਆਂ ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ ਪੰਤਾਲੀ ਤੋਂ ਪੰਜਾਹ ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ, ਸਾਨੂੰ ਨਹੀਂ ਗਰਮੀ, ਸਾਨੂੰ ਨਹੀਂ ਸਰਦੀ ਡਰਾ ਸਕਦੀ। ਹਾਂ, ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਹਰੋਂ, ਫਿਰ ਥਕਾਵਟ ਜਮ੍ਹਾਂ ਹੀ ਨਹੀਂ ਹੁੰਦੀ। ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ। ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਆਹ ਪਿਆਰ ਕਿੱਥੇ ਮਿਲਦਾ ਜੀ? ਤੁਸੀਂ ਦੇਖ ਲਿਓ ਦੂਜੇ ਦੂਜਿਆਂ ਦਾ ਹਾਲ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ, ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਉਹਨਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ। ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ, ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ। ਇਸੇ ਕਰਕੇ ਉਹ ਇਸ ਵਕਤ ਆਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ।
ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹ ਅੱਗੇ ਆਉਣਗੀਆਂ, ਇਹ ਅੱਗੇ ਆਉਣਗੀਆਂ।
ਆਮ ਆਦਮੀ ਪਾਰਟੀ ਇਕਲੌਤੀ ਅਜਿਹੀ ਪਾਰਟੀ ਹੈ ਜਿਸ ਨੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ, ਜਦੋਂ ਕਿ ਹੋਰ ਪਾਰਟੀਆਂ ਦੇ ਵੱਲੋਂ ਅਜੇ ਕੁਝ ਹੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘੇ ਕੱਲ ਚੋਣ ਮੁਹਿੰਮ ਭਖਾਈ ਸੀ। ਤੇਰਾਂ ਦੇ ਤੇਰਾਂ ਉਮੀਦਵਾਰ ਨਾਲ ਲਿਆ ਉਹਨਾਂ ਨੇ ਪ੍ਰਚਾਰ ਕੀਤਾ ਸੀ।